ਜੇਕਰ ਆਪਾਂ ਇਹਨਾਂ ਦੋਨਾਂ ਦਾ ਆਪਸ ਵਿੱਚ ਵਿਆਹ ਕਰਾ ਦਈਏ, ਅੱਛਾ, ਤਾਂ ਇਹਨਾਂ ਵਿੱਚੋਂ ਕੌਣ ਕਿਹਦੀ ਲਿਆ ਕਰੂ?
बात तो सही है।
ਮੇਰੇ ਹਿਸਾਬ ਨਾਲ ਮੈਡ ਸੰਧੂ ਹੀ ਦਿਆ ਕਰੂਆ। ਉਹਦੇ ਮੂਹਰੇ ਕੋਡਾ ਹੋ ਜਾ ਕਰੂ, ਆਖੂਆ, "ਲੈ ਲੈ ਲੈ, ਮੈਥੋਂ ਤਾਂ ਕੁਛ ਨਹੀਂ ਹੁੰਦਾ।" ਫਿਰ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਇਹਨਾਂ ਦੋਨਾਂ ਵਿੱਚੋਂ ਜਵਾਕ ਕਿਹਦੇ ਹੋਣਗੇ? ਕੀ ਮੈਡ ਸੰਧੂ ਕੋਲੇ ਉਹ ਆਪਸ਼ਨ ਹੈਗੀ ਹੈ ਜਿਹੜੀ ਜਵਾਕ ਜੰਮਦੀ ਹੈ?
अरे हाँ भाई, हाँ।
ਜੇਕਰ ਮੈਡ ਸੰਧੂ ਜਵਾਕ ਜੰਮ ਵੀ ਦਿੰਦਾ ਤਾਂ ਫਿਰ ਉਹਨੂੰ ਦੁੱਧ ਕਿੱਥੋਂ ਪਿਲਾਊ?
ये क्या बात करता है यार?
ਆਪਣੇ ਫਾਇਦੇ ਲਈ ਸੱਜਣਾਂ ਨਾਲ ਕੀਤੀ ਨਹੀਂ ਗੱਦਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ। ਪਿੰਡ ਵਿੱਚ
ਪਿੰਡ ਵਿੱਚ ਯਾਰ ਤੇਰੇ ਨੂੰ ਘੋੜੀਆਂ ਵਾਲਾ ਸਰਦਾਰ ਕਹਿੰਦੇ ਆ। ਗੋਪੀ, ਆਪਕੀ ਢੂਈ ਇਤਨੀ ਉੱਪਰ ਕਿਉਂ ਹੈ?
ਲੈ ਵੇ ਤਰਖਾਣਾ ਮੇਰੀ ਮੰਜੀ ਵੇ ਠੋਕ ਦੇ, ਲੈ ਵੇ ਤਰਖਾਣਾ ਮੇਰੀ ਮੰਜੀ ਵੇ ਠੋਕ ਦੇ।
ਤੇਰੀ ਮੰਜੀ ਤਰਖਾਣ ਨਹੀਂ ਠੋਕਦਾ, ਤੇਰੀ ਮੰਜੀ ਤਾਂ ਮੈਂ ਹੀ ਠੋਕੂੰਗਾ। ਇੱਕ ਵਾਰ ਜੇ ਮੈਂ ਠੋਕਤੀ ਨਾ ਤੇਰੀ ਮੰਜੀ, ਉਸ ਤੋਂ ਬਾਅਦ ਭਾਵੇਂ ਤੂੰ ਚਾਰ ਚਾਰ ਪੰਜ ਪੰਜ ਜਣੇ ਉੱਤੇ ਚੜ੍ਹਾਈ ਜਾਈਂ, ਫਿਰ ਮਜਾਲ ਕਾ ਤੂੰ ਮਾੜੀ ਜਿਹੀ ਵੀ ਚੂੰ ਕਰ ਜੇ ਤੇਰੀ ਮੰਜੀ ਤੇ ਤੂੰ।
ਅਗਲੀ ਪਿਛਲੀ ਕੱਢ ਦੇ ਕਾਣ, ਹਾਏ ਨੀ ਜੈ ਵੱਡੀ ਦਾ, ਬਾਂਦਰ ਵਾਂਗੂ ਟੱਪੇ ਤਰਖਾਣ, ਹਾਏ ਨੀ ਜੈ ਵੱਡੀ ਦਾ।
ਕਾਣ ਹੈਗਾ ਥੋੜ੍ਹਾ ਜਿਹਾ ਪਿਛਲੀ ਚ, ਅਗਲੀ ਚ ਕਾਣ ਹੈ ਨਹੀਂਗਾ। ਤੇ ਉਹ ਤਾਂ ਜਦੋਂ ਮੈਂ ਕਾਣ ਦੇ ਉੱਤੇ ਰੱਖਿਆ ਨਾ ਹਥਿਆਰ, ਕਾਣ ਤਾਂ ਭੈਣ ਚੋ ਐ ਨੱਕ ਦੀ ਲੀਕ ਵਾਂਗੂ ਸਿੱਧਾ ਹੋ ਜੂ ਜਮਾਂ।
ਬਾਂਦਰ ਵਾਂਗੂ ਟੱਪੇ ਤਰਖਾਣ, ਹਾਏ ਨੀ ਜੈ ਵੱਡੀ ਦਾ।
ਤੇਰੀ ਬੁੰਡ 'ਚ ਕਿਹੜਾ ਕੀੜਾ ਹੈ?
ਕੱਲੇ ਬਾਲ ਨੀ ਵਧਾਏ ਜਾਨੇ ਮੇਰੀਏ।
ਕੱਲੇ ਬਾਲ ਨਹੀਂ ਵਧਾਏ, ਨਾਲ ਦੋ ਕੈਪਸੂਲ ਵੀ ਵਧਾਤੇ।
ਕੱਲੇ ਬਾਲ ਨੀ ਵਧਾਏ ਜਾਨੇ ਮੇਰੀਏ, ਨੀ ਸਰੀਰ ਵੀ ਵਧਾਇਆ ਹੋਇਆ ਗਾ।
ਇਹੋ ਜਿਹਾ ਗਾਣਾ ਤਾਂ ਬੰਦਾ ਉਦੋਂ ਹੀ ਗਾ ਸਕਦਾ ਜਦੋਂ ਗੋਲੀਆਂ, ਭੁੱਕੀ, ਪੋਸਤ, ਫੀਮ ਤੇ ਡੋਡਿਆਂ ਨਾਲ ਰੱਜਿਆ ਹੋਵੇ।
बात तो सही है।
ਕਿਹੜੇ ਕਿਤੇ ਓਏ ਓਏ ਸੀਗੇ ਆਖਦੇ, ਹੁਣ ਮੇਰੇ ਪਰਮਾਤਮਾ ਨੇ ਕਰੇਲੇ ਨੂੰ ਬਾਈ ਖਵਾਇਆ ਹੋਇਆ ਗਾ।
ਓਏ ਕੰਮ ਕਰ ਲਾ, ਓਏ ਕਰ ਲਾ 2 ਰੁਪਈਆਂ ਦਾ। ਪਰਮਾਤਮਾ ਨੇ ਤਾਂ ਸਾਰਿਆਂ ਨੂੰ ਖਵਾ ਦੇਣਾ, ਪਰ ਤੈਨੂੰ ਨਹੀਂ ਕਿਸੇ ਨੇ ਤੜਕੇ ਪਰਾਗਾ ਵਾਲੇ ਕੈਪਸੂਲ ਖਵਾਉਣੇ।
ਇਹ ਵੀਡੀਓ ਭੈਣਾਂ ਤੱਕ ਜ਼ਰੂਰ ਪਹੁੰਚਾਇਓ।
ਅੱਛਾ।
ਜਿਹੜੇ ਭੈਣਾਂ ਨੂੰ ਸੱਚੇ ਦਿਲੋਂ ਆਪਣੀ ਭੈਣ ਮੰਨਦੇ ਨੇ। ਠੀਕ ਹੈ? ਹਾਂ, ਭੈਣਾਂ ਬਿਨਾਂ ਰੌਣਕਾਂ ਨਹੀਂ ਹੈਗੀ, ਭੈਣਾਂ ਬਿਨਾਂ ਰੌਣਕ ਨਹੀਂ ਹੈਗੀ। ਜੋ ਰੌਣਕ ਹੈ ਉਹ ਭੈਣਾਂ ਬਿਨਾਂ ਹੀ ਹੈ, ਜੋ ਰੌਣਕ ਹੈ ਉਹ ਭੈਣਾਂ ਬਿਨਾਂ ਹੀ ਹੈ।
ਮੇਰੀ ਭੈਣ ਨੇ ਇਹ ਵੀਡੀਓ ਦੇਖ ਕੇ ਨਾ ਫੋਨ ਵਿੱਚ ਦੀ ਆ ਕੇ ਤੇਰੇ ਮੂੰਹ ਤੇ ਦੋ ਤਿੰਨ ਲੱਪੜ ਮਾਰਨੇ ਆ। ਨਾਲੇ ਕਹੀ ਜਾਂਦਾ ਭੈਣਾਂ ਨਾਲ ਰੌਣਕ ਹੈ, ਨਾਲੇ ਕਹੀ ਜਾਂਦਾ ਭੈਣਾਂ ਬਿਨਾਂ ਰੌਣਕ ਹੈ। ਕੋਈ ਹੋ ਸਕਦਾ ਇਸ ਤੋਂ ਵੱਡਾ ਘੂਸਾ?
ਨਹੀਂ।
ਅੱਜ ਤੱਕ ਮੈਂ ਇਹ ਗੱਲ ਸੁਣੀ ਸੀ ਕਿ ਭਲਵਾਨ ਤਕੜਿਆਂ ਤੋਂ ਵੀ ਤਕੜੇ ਬੈਠੇ ਆ, ਪਰ ਅੱਜ ਇਹ ਚੀਜ਼ ਸਿੱਧ ਹੋ ਗਈ ਕਿ ਮਹਾ ਘੂਸਿਆਂ ਤੋਂ ਵੀ ਤਕੜੇ ਤੋਂ ਤਕੜੇ ਘੂਸੇ ਬੈਠੇ ਆ।
ਜਿਹੜਾ ਮੁੰਡਾ ਸਟ੍ਰੇਟ ਆ, ਉਹ ਬੁੰਡ ਲੈਣੀ ਕਿਉਂ ਲਾਈਕ ਕਰਦਾ?
ਇਹਨੂੰ ਦੱਸੋ ਕਿਉਂ ਪਸੰਦ ਕਰਦੇ ਆ? ਬਾਈ ਮੈਂ ਤਾਂ ਪਸੰਦ ਕਰਦਾ ਨਹੀਂ, ਕਿਉਂਕਿ ਮੈਂ ਗੰਦ 'ਚ ਮੱਥਾ ਨਹੀਂ ਮਾਰਦਾ। ਤੁਸੀਂ ਪਸੰਦ ਕਰਦੇ ਹੋ ਤਾਂ ਦੱਸ ਦਿਓ ਇਹਨੂੰ।
ਬੁੰਡ ਤਾਂ ਮੁੰਡਿਆਂ ਕੋਲ ਵੀ ਹੁੰਦੀ ਆ ਨਾ। ਫਿਰ ਜਿਹੜਾ ਸਟ੍ਰੇਟ ਮੁੰਡਾ ਹੈ, ਫਿਰ ਉਹਨੂੰ ਤਾਂ ਕੁੜੀ 'ਚ ਸਿਰਫ ਦੂਜੀ ਜਗ੍ਹਾ ਇੰਟਰਸਟ ਹੋਣਾ ਚਾਹੀਦਾ ਨਾ, ਦੂਜੇ ਹੋਲ ਵਿੱਚ। ਉਹਨੂੰ ਬੁੰਡ ਵਿੱਚ ਕਿਉਂ ਇੰਟਰਸਟ ਹੋਊਗਾ? ਸੋ ਮੈਨੂੰ ਇਹ ਦੱਸੋ ਕਿ ਮੁੰਡੇ ਕਿਉਂ ਲਾਈਕ ਕਰਦੇ ਆ ਜੇ ਉਹ ਸਟ੍ਰੇਟ ਆ?
ਜੇਕਰ ਤੁਹਾਨੂੰ ਪਤਾ ਤਾਂ ਬਾਈ ਇਹਨੂੰ ਦੱਸੋ, ਮੈਨੂੰ ਪਤਾ ਨਹੀਂ ਯਾਰ ਇਹ ਚੀਜ਼ਾਂ ਬਾਰੇ। ਜੇਕਰ ਮੈਨੂੰ ਪਤਾ ਹੁੰਦਾ ਤਾਂ ਮੈਂ ਇਹਨੂੰ ਇੱਕ ਵਾਰ ਜ਼ਰੂਰ ਦੱਸਦਾ ਇਹਨੂੰ, ਫਿਰ ਮੈਂ ਦੱਸਦਾ ਵੀ ਇਹੋ ਜਿਹਾ ਕਿ ਇਹ ਸਾਰੀ ਉਮਰ ਮੁੜ ਕੇ ਯਾਦ ਰੱਖਦੀ, ਕਿਉਂਕਿ ਤੁਹਾਨੂੰ ਪਤਾ ਆਪਣੀ ਦੱਸਣੀ ਵੀ ਇਹੋ ਜਿਹੀ ਹੈ ਕਿ ਸਿੱਧਾ ਬੰਦੇ ਦੇ ਅੰਦਰ ਮੋਂਗਲਾ ਹੀ ਫੇਰਿਆ ਜਾਂਦਾ ਹੈ। ਤਾਰੀ, ਓ ਤਾਰੀ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖ। ਤੂੰ ਤਾਂ ਇੱਥੇ ਜੀਭ ਮਾਰਦਾ ਨਾ, ਅਸੀਂ ਫਿਰ ਕਿਤੇ ਹੋਰ ਜੀਭ ਮਾਰਨੀ ਐ। ਤੁਸੀਂ ਕਿੱਥੇ ਸਮਝੇ, ਕਿੱਥੇ ਸਮਝੇ ਕਿ ਅਸੀਂ ਕਿੱਥੇ ਜੀਭ ਮਾਰਦੇ ਆਂ? ਹਾਂ, ਮੈਨੂੰ ਪਤਾ ਤੁਸੀਂ ਕਿੱਥੇ ਸਮਝੇ, ਪਰ ਬਟ ਮੈਂ ਉੱਥੇ ਜੀਭ ਨਹੀਂ ਮਾਰਦਾ ਜਿੱਥੇ ਤੁਸੀਂ ਸਮਝੇ, ਕਿਉਂਕਿ ਉਹ ਗੰਦੀ ਚੀਜ਼ ਐ। ਇਹ ਥੂ। ਆਹ ਘੂਸੇ ਦਾ ਮੈਂ ਅੱਜ ਮਾਂ ਪਿਓ ਪਹਿਲੀ ਵਾਰ ਦੇਖਿਆ। ਵੈਸੇ ਤਾਂ ਕਦੇ ਵੀ ਕਿਸੇ ਦੇ ਮਾਂ ਪਿਓ ਨੂੰ ਕੁਝ ਕਹਿਣਾ ਨਹੀਂ ਚਾਹੀਦਾ, ਪਰ ਜਦੋਂ ਇਹੋ ਜਿਹੀ ਗੰਦੀ ਔਲਾਦ ਨਿਕਲ ਜੇ, ਫਿਰ ਇੱਕ ਦੋ ਸ਼ਬਦ ਕਹਿਣ ਦਾ ਤਾਂ ਹੱਕ ਬਣਦਾ ਹਰ ਇੱਕ ਦੇ ਮਾਂ ਬਾਪ ਨੂੰ। ਚਲੋ ਛੱਡੋ ਪਰਾਂ ਯਾਰ, ਹੁਣ ਇਹਨਾਂ ਨੇ ਤਾਂ ਮੁੰਡਾ ਹੀ ਜੰਮਿਆ ਸੀ, ਹੁਣ ਗਾਂਹ ਟੈਂਪੂ ਨਿਕਲ ਗਿਆ ਤਾਂ ਫਿਰ ਇਹਦੇ 'ਚ ਮਾਂ ਬਾਪ ਦਾ ਕੀ ਕਸੂਰ ਹੈ? ਸੌਰੀ, ਟੈਂਪੂ ਨਿਕਲਿਆ ਨਹੀਂ, ਟੈਂਪੂ ਬਣਿਆ।
कोई बात नहीं।
ਲਓ ਵੀ ਮਿੱਤਰੋ, ਮੈਂ ਤੁਹਾਡੇ ਲਈ ਟੈਂਪੂਆਂ ਦੀ ਟੋਲੀ ਲੈ ਕੇ ਆਇਆ। ਜਿਹਨੂੰ ਜਿਹਨੂੰ ਜੋ ਜੋ ਪਸੰਦ ਆ, ਉਹ ਆਪਦਾ ਬਾਹਰ-ਬਾਹਰ ਕੱਢੀ ਜਾਓ ਤੇ ਆਪਦੇ ਘਰੇ ਲਈ ਜਾਓ। ਮੈਨੂੰ ਆਹ ਵਾਲਾ ਪਸੰਦ ਆ, ਮੈਂ ਇਹਨੂੰ ਰੱਖੂੰਗਾ ਤੇ ਮੈਂ ਸਾਰਿਆਂ ਨਾਲੋਂ ਪਹਿਲਾਂ ਇਹਦੀਆਂ ਗੋਲੀਆਂ ਵੱਢ ਕੇ ਵੇਚੂੰਗਾ, ਕਿਉਂਕਿ ਉਹ 6 ਕਰੋੜ ਦੀਆਂ ਵਿਕਦੀਆਂ। ਇਸ ਤੋਂ ਬਾਅਦ ਮੈਂ ਇਹਨਾਂ ਦੇ ਘਰੇ ਪਹੁੰਚਦਾ ਕਰ ਦੂੰਗਾ। ਫਿਰ ਮੇਰੇ ਕੋਲੇ ਇੰਨਾ ਪੈਸਾ ਆਜੂ, ਇੰਨਾ ਪੈਸਾ ਆਜੂ, ਇੰਨਾ ਪੈਸਾ ਆਊ ਕਿ ਮੈਂ ਅੰਬਾਨੀ ਨੂੰ ਵੀ ਦੋ ਤਿੰਨ ਵਾਰ ਖਰੀਦ ਸਕੂੰਗਾ। ਅੱਜ ਇੱਕ ਪੁਰਾਣੀ ਯਾਦ ਮਿਲੀ ਹੈ, ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਉਦੋਂ ਵੀ ਕੋਈ ਆਹ ਟਾਈਮ ਹੁੰਦਾ ਸੀ ਜਦੋਂ ਨਿੱਬਾ ਨਿੱਬੀ ਇਕੱਠੇ ਹੁੰਦੇ ਸੀ।
हेलो दोस्तों, मैं यशी यसु। मैं आज आपको एक और सच बताने जा रहा हूँ कि वो मेरी बहन नहीं थी, उसे बनाया गया था। और उसे एक कट्टे चावल, एक कट्टा बोरी, 5 किलो चीनी, ये सब देख के मेरे को बनाया गया था, ये पागल बनाया गया था। इसको शेयर करें कि सबको पता पड़े। धन्यवाद ब्रो।
ਲੱਗਦਾ ਚੌਲਾਂ ਦਾ ਗੱਟਾ ਫੇਰ ਮੁੱਕ ਗਿਆ। ਇਹਨੇ ਸੱਚ ਵੀ ਉਦੋਂ ਬੋਲਿਆ ਜਦੋਂ ਚੌਲਾਂ ਵਾਲਾ ਗੱਟਾ ਮੁੱਕ ਗਿਆ। ਜਿਹੜਾ ਬੰਦਾ ਇੱਕ ਚੌਲਾਂ ਦੇ ਗੱਟੇ ਤੇ ਮੁੱਕਰ ਜਾਂਦਾ ਹੈ ਤੇ ਉਹ ਹੁਣ ਪਤਾ ਨਹੀਂ ਇਹ ਕਿੰਨੇ ਚੌਲਾਂ ਦੇ ਗੱਟੇ ਲਏ ਹੋਣੇ ਆ, ਤਾਂ ਵੀ ਮੁੱਕਰ ਗਿਆ।
ਜੇਕਰ ਇਹਦੀ ਇਹ ਗੱਲ ਸੱਚ ਹੈ ਕਿ ਇੱਕ ਚੌਲਾਂ ਦੇ ਗੱਟੇ ਪਿੱਛੇ ਇਹ ਤੋਂ ਕੀ ਕੁਝ ਬੁਲਾਇਆ ਗਿਆ, ਤਾਂ ਸਹੁੰ ਰੱਬ ਦੀ, ਉਹ ਉੱਤੇ ਬੈਠਾ ਰੱਬ ਦੇਖਦਾ, ਤਾਂ ਤੁਹਾਡੇ ਇਹੋ ਜਿਹੇ ਧਰਮ ਤੇ ਲਾਹਨਤ ਹੈ।
बात तो सही है।
ਬਾਕੀ ਇਹ ਵੀ ਮੈਨੂੰ ਉਹਦੇ ਵਰਗਾ ਦੇਖਣ 'ਚ ਲੱਗਦਾ ਨਹੀਂ। ਹੁਣ ਯਾਰ ਤੁਸੀਂ ਇਹ ਸੋਚੋਗੇ ਬਈ ਤੂੰ ਕਿਹਦਾ ਪੱਖ ਲਈਏ ਨਾ, ਤਾਂ ਯਾਰ ਮੈਂ ਦੋਨੇ ਪਾਸੇ ਦੋਨਾਂ ਸਾਈਡਾਂ ਦਾ ਪੱਖ ਲਈਏ ਨਾ, ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦਾ। ਚਲੋ ਜਿਹੜਾ ਸਹੀ ਹੋਇਆ ਉਹਦੀ ਜਿੱਤ ਹੋਊਗੀ ਤੇ ਜਿਹੜਾ ਗਲਤ ਹੋਇਆ ਉਹ ਦੋ ਗੱਟੇ ਚੌਲਾਂ ਤੇ ਵਿਕ ਜੂਗਾ।
ਇਸ ਗਾਣੇ ਦਾ ਨਾਮ ਦੱਸੂਗਾ, ਉਹਨੂੰ 20 ਰੁਪਏ ਇਨਾਮ। ਤਾਂ ਮੈਂ ਗਾਣਾ ਗਾਣ ਲੱਗਾ, ਕਮੈਂਟ ਕਰਿਓ।
ਚੱਲ ਮੈਂ ਦੱਸੂਗਾ।
<laughs>
ਮੈਂ ਸਮਝ ਲਿਆ ਇਹਦੇ ਗਾਣੇ ਦਾ ਨਾਮ ਕੀ ਹੈ, ਪਰ ਬਸ ਤੁਸੀਂ ਥੋੜਾ ਜਿਹਾ ਧਿਆਨ ਨਾਲ ਸੁਣਿਓ ਕਿ ਇਹ ਗਾਣੇ ਦਾ ਨਾਮ ਕੀ ਹੈ। ਤਾਂ ਲੈ ਫਿਰ ਸੁਣ, ਥੋੜਾ ਜਿਹਾ ਧਿਆਨ ਨਾਲ ਸੁਣਿਓ। ਇਹ ਗਾਣੇ ਦਾ ਨਾਮ ਹੈਗਾ ਜੀ ਘੂਸੀ ਭੋਰ ਗਾਣਾ। ਜਿਹੜੀ ਉਮਰ 'ਚ ਬਾਬਾ ਵਿਆਹ ਕਰਾਈ ਜਾਂਦਾ ਨਾ, ਇਸ ਉਮਰ 'ਚ ਤਾਂ ਆਪਾਂ ਨੂੰ ਚੱਕ ਕੇ ਸਿਵਿਆਂ 'ਚ ਸਿੱਟਿਆ ਹੋਣਗੇ। ਪੈਨਸ਼ਨ ਲੈਣ ਦੀ ਉਮਰ 'ਚ ਟੈਨਸ਼ਨ ਲਈ ਜਾਂਦਾ ਏ।
ਅਸੰਭਵ, ਅਸੰਭਵ, ਬਹਿਨਚੋਦ ਅਸੰਭਵ।
ਜਾ ਕੇ ਨਾ ਕੇਲਿਆਂ ਵਾਲੀ ਰੇਹੜੀ ਕੋਲ ਖੜਾ ਥਾ, ਕਹਿੰਦਾ ਕੇਲੇ ਵਾਲੇ ਨੇ ਮਾਰੀ ਰੱਖ ਨੀ ਤੂੰ ਇੱਥੇ ਕੇਲਾ ਰੱਖ ਨੀ, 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 ਤੂੰ ਇੱਥੇ।
ਕੇਲਾ ਤਾਂ ਮੈਂ ਇੱਥੇ ਹੀ ਰੱਖ ਦੂੰਗਾ, ਪਰ ਤੇਰਾ ਥੋੜਾ ਜਿਹਾ ਰਿਐਕਸ਼ਨ ਗਲਤ ਹੈ। ਕੇਲਾ ਰੱਖਣ ਵਾਲੀਆਂ ਗੱਲਾਂ ਕਰ, ਕੇਲਾ ਵੱਢਣ ਵਾਲੀਆਂ ਗੱਲਾਂ ਨਾ ਕਰ। ਮੈਂ ਤੁਹਾਨੂੰ ਟੈਂਪੂ ਦੀ ਕਹਾਣੀ ਸੁਣਾਉਣਾ ਕਿ ਟੈਂਪੂ ਪੈਦਾ ਕਿਵੇਂ ਹੁੰਦਾ ਹੈ। ਜਦੋਂ ਬੰਦਾ ਰਾਤ ਨੂੰ ਕਰੀ ਜਾਂਦਾ, ਕਰੀ ਜਾਂਦਾ, ਫਿਰ ਉਹ ਅਕਸਰ ਕਰਦਾ ਕਰਦਾ ਥੱਕ ਜਾਂਦਾ। ਕਰਨ ਤੋਂ ਬਾਅਦ ਜਦੋਂ ਥੱਕ ਜਾਂਦਾ, ਫਿਰ ਪੈ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਦੁਬਾਰਾ ਕਰਦਾ। ਜਦੋਂ ਦੁਬਾਰਾ ਕਰਦਾ ਤਾਂ ਫਿਰ ਉਹਦਾ ਸੰਦ ਆ ਜਿਹੜਾ ਉਹ ਢਿੱਲਾ ਪੈ ਜਾਂਦਾ। ਜਦੋਂ ਢਿੱਲੇ ਸੰਦ ਦੇ ਵਿੱਚ ਕੀਤਾ ਹੋਵੇ ਤਾਂ ਫਿਰ ਇਹੋ ਜਿਹੀ ਔਲਾਦ ਪੈਦਾ ਹੁੰਦੀ ਹੈ।
ਮੇਰਾ ਅਕਾਊਂਟ ਬਲੈਸ ਹੋਇਆ, 3000 ਰੁਪਇਆ ਆਇਆ ਮੇਰੇ ਖਾਤੇ 'ਚ। ਹਾਲੇਲੂਇਆ।
ਇਹਦੇ ਖਾਤੇ 'ਚ 3000 ਰੁਪਇਆ ਆਇਆ। ਇਹਦੇ ਖਾਤੇ 'ਚ 3000 ਪਾਇਆ ਕਿਹਨੇ? ਯਸੂ ਜੀ ਨੇ ਪਾਇਆ? ਨਹੀਂ ਨਹੀਂ, ਯਸੂ ਜੀ ਨੇ ਨਹੀਂ ਪਾਇਆ। ਇਹਦੇ ਖਾਤੇ 'ਚ ਕਿਹਨੇ ਪਾਇਆ, ਮੈਂ ਦੱਸਦਾ ਤੁਹਾਨੂੰ। ਇਹਦੇ ਖਾਤੇ ਦੇ ਵਿੱਚ 3000 ਰੁਪਇਆ ਕਿਸੇ ਨੇ ਨਹੀਂ ਪਾਇਆ। ਇਹ ਇੱਕ ਝੂਠੀ ਗਵਾਹੀ ਆ। ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਇੱਕ ਬੰਦਾ ਚੌਲਾਂ ਦੀ ਗੱਟੇ ਪਿੱਛੇ ਭੈਣ ਚੋ ਮੁੱਕਰ ਗਿਆ। ਕਿਤੇ ਇਹ ਵੀ ਨਾ ਹੋਵੇ ਵੀ ਕੱਲ ਨੂੰ ਇਹ ਵੀ ਮੁੱਕਰੀ ਪਈ ਹੋਵੇ ਕਿ 3000 ਰੁਪਇਆ ਮੇਰੇ ਤਾਂ ਕਿਸੇ ਨੇ ਖਾਤੇ 'ਚ ਪਾਇਆ ਹੀ ਨਹੀਂਗਾ। ਨਹੀਂ ਪਾਇਆ, ਚਲੋ ਉਹ ਵੀ ਕਿਸੇ ਪਾਸਟਰ ਨੇ ਪਾਤਾ ਹੋਊ ਇਹਦੇ ਖਾਤੇ 'ਚ 3000 ਰੁਪਇਆ। ਪਰ ਚੱਲ ਛੱਡੋ ਪਰਾਂ ਯਾਰ, ਪਰ ਮੈਂ ਬਟ ਇਹਨਾਂ ਨੂੰ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਕਿ ਧਰਮਾਂ ਦੇ ਨਾਂ ਤੇ ਫੁੱਦੂ ਨਾ ਬਣਾਇਆ ਕਰੋ ਕਿਸੇ ਨੂੰ। ਇੰਨਾ ਵੀ ਕੋਈ ਫੁੱਦੂ ਹੈ ਨਹੀਂਗਾ ਵੀ ਅਸੀਂ ਭੈਣ ਚੋਦ ਫੁੱਦੂ ਤੁਰੇ ਫਿਰਦੇ ਆਂ। ਪਰ ਵੈਸੇ ਇੱਕ ਗੱਲ ਤਾਂ ਹੈ, ਤਾਂ ਯਸੂ ਜੀ ਬੈਠੇ ਇਹੀ ਗੱਲ ਸੋਚਦੇ ਹੋਣੇ ਕਿ ਮੈਂ ਭੈਣ ਚੋ ਇਹਨਾਂ ਠੱਗਾਂ ਲਈ ਸੂਲੀ ਚੜ੍ਹ ਗਿਆ। ਚਲੋ ਕਿਤੇ ਤਾਂ ਭੈਣ ਚੋ ਸਾਲਾ ਕਾਲੇ ਨੂੰ ਕਾਲਾ ਦੇਖਣ ਨੂੰ ਮਿਲਿਆ, ਨਹੀਂ ਤਾਂ ਕਾਲੇ ਨਾਲ ਗੋਰਾ ਹੀ ਤੁਰਿਆ ਫਿਰਦਾ।
ਗਾਇਜ਼, ਮੈਨੂੰ ਆ ਨਹੀਂ ਸਮਝ ਆਉਂਦੀ ਤੁਸੀਂ ਪੇਜ ਵਾਲੇ ਚਾਹੁੰਦੇ ਕੀ ਹੋ, ਕੀ ਚਾਹੁੰਦੇ ਹੋ? ਆ ਹੁਣ ਇੱਕ ਹੋਰ ਮੂਸੇ ਵਾਲਾ ਮਿਰਜ਼ਾ ਪੇਜ ਨਾਮ ਦਾ ਇੱਕ ਮੁੰਡਾ ਵਾ, ਇਹ ਮੈਨੂੰ ਸਵੇਰ ਦੇ ਮੈਸੇਜੇਸ ਕਰੀ ਜਾਂਦਾ। ਐਂਡ ਮੈਨੂੰ ਆ ਨਹੀਂ ਸਮਝ ਆਉਂਦੀ ਤੁਹਾਡੇ ਲੋਕਾਂ ਕੋਲ ਸਾਡਾ ਪਰਸਨਲ ਕੰਟੈਂਟ ਸਾਰੀਆਂ ਪ੍ਰਾਈਵੇਟ ਫੋਟੋਜ਼, ਪ੍ਰਾਈਵੇਟ ਪਾਰਟੀ ਦੀਆਂ ਵੀਡੀਓਜ਼ ਕਿੱਦਾਂ ਆ ਜਾਂਦੀਆਂ ਵਾ? ਮਤਲਬ ਤੂੰ ਕੌਣ ਹੁੰਦਾ ਵਾ ਕਿਸੇ ਦੀਆਂ ਇੰਨੀਆਂ ਪਰਸਨਲ ਚੀਜ਼ਾਂ ਨੂੰ ਆਪਣੇ ਇੰਸਟਾਗ੍ਰਾਮ ਤੇ ਪੋਸਟ ਕਰਕੇ ਕਿਸੇ ਨੂੰ ਕਿਉਂ ਬਦਨਾਮ ਕਰਨਾ ਚਾਹੁੰਦੇ ਹੋ ਤੁਸੀਂ? Stop posting my content. ਅੱਗੇ ਮੈਂ ਇੱਕ ਜਾਣੇ ਦਾ ਮੂੰਹ ਬੰਦ ਕਰਾਇਆ, ਹੁਣ ਮੈਨੂੰ ਤੇਰਾ ਵੀ ਕਰਵਾਉਣਾ ਪਊਗਾ। ਤੇ ਤੈਨੂੰ ਹਟ ਜਾ, ਹਟ ਜਾ, ਮੇਰੀ ਫਸਟ ਐਂਡ ਲਾਸਟ ਵਾਰਨਿੰਗ ਆ। ਮੇਰੀ ਹੁਣ ਹੋਰ ਵੀਡੀਓ ਜੇ ਤੇਰੇ ਚੈਨਲ ਤੇ ਪੈ ਗਈ ਪੁੱਤ, ਤੈਨੂੰ ਘਰੇ ਵੜ ਕੇ ਕੁੱਟਾਂਗੇ।
ਲੈ, ਟੈਂਪੂ ਵੀ ਭੈਣ ਚੋ ਹੁਣ ਧਮਕੀਆਂ ਦੇਣ ਲੱਗ ਗਈ ਕਿ ਘਰੇ ਵੜ ਕੇ ਕੁੱਟਾਂਗੇ। ਘੂਸੀ ਦਿਆ, ਅਸੀਂ ਤੁਹਾਡੇ ਵਰਗੇ ਘੂਸੇ ਹੈ ਨਹੀਂ, ਸਾਨੂੰ ਤਾਂ ਜਿਵੇਂ ਪਤਾ ਹੀ ਨਹੀਂ ਹੁੰਦਾ ਘੂਸਿਆ ਕਰੀਦਾ ਪ੍ਰਮੋਸ਼ਨ ਜਾਨਾ ਤੂੰ। ਇਹਨਾਂ ਨੇ ਨਵਾਂ ਤਰੀਕਾ ਲੱਭਿਆ ਘੂਸੀ ਭੁਰਨ ਦਾ।
लोगों का फुद्दू बना रहा है तू।
ਇਹ ਹੈ JCB ਦਾ ਖੱਬਾ ਟੱਟਾ। ਮੈਨੂੰ ਲੱਗਦਾ ਵੀ ਰੱਬ ਨੇ ਆਪਾਂ ਨੂੰ ਮਚਾਉਣ ਲਈ ਠੇਕਾ ਲੈ ਰੱਖਿਆ। ਬਸ ਆਪਾਂ ਲੋਕਾਂ ਦੇ ਵਿਆਹ ਹੀ ਦੇਖਣ ਆਏ ਆ, ਆਪਣਾ ਖੁਦ ਦਾ ਨਹੀਂ ਹੁੰਦਾ, ਨਹੀਂ ਹੁੰਦਾ, 1% ਵੀ ਨਹੀਂ ਹੁੰਦਾ ਆਪਣਾ ਤਾਂ। ਜੇ ਆਪਾਂ ਕਹਿ ਵੀ ਦਈਏ ਨਾ ਵੀ ਰੱਬਾ ਸਾਡਾ ਵਿਆਹ ਕਰਾ ਦੇ, ਫਿਰ ਰੱਬ ਪਤਾ ਕੀ ਕਹੂ? ਆਖੂਗਾ ਹਲੇ ਤੁਸੀਂ ਨਿਆਣੇ ਹੋ।
ਨੀ ਅੱਜ ਤੂੰ ਕਹਿਤਾ ਮੈਨੂੰ ਤੇਲ ਲਾ ਲਾ।
ਕਿੱਥੇ ਕਹਿਤਾ? ਚਿੱਤੜਾਂ ਤੇ ਲਾ ਲਾ?
ਸਿਰ 'ਚ।
ਉਹ ਅੱਛਾ, ਸਿਰ ਚ ਲਾ ਲਾ, ਮੈਨੂੰ ਲੱਗਿਆ ਕਿਤੇ ਆਇਆ ਤਾਂ ਚਿੱਤੜਾਂ ਚ ਲਾ ਲਾ।
ਤੇਰੇ ਕਰਕੇ ਮਿਲਾਉਂਦੇ ਬੱਕਰੇ ਨੀ ਮੁੰਡੇ ਪਿੱਟਾਂ ਦੇ ਓ ਓ।
ਇਹ ਕੀ ਹੈ? ਮੈਨੂੰ ਲੱਗਦਾ ਆਪਾਂ ਨੂੰ ਇਹ ਦੁਨੀਆ ਛੱਡ ਕੇ ਚਲਿਆ ਜਾਣਾ ਚਾਹੀਦਾ, ਕਿਉਂਕਿ ਇਸ ਦੁਨੀਆ ਤੇ ਆਪਣਾ ਕੁਝ ਵੀ ਨਹੀਂ ਬਣ ਰਿਹਾ। ਜੋ ਬਣ ਰਿਹਾ ਉਹ ਤਾਂ ਭੈਣ ਚੋ ਇਹੋ ਜਿਹੇ ਟੈਂਪੂ ਟੱਲਿਆਂ ਦਾ ਬਣ ਰਿਹਾ।
बात तो सही है।
ਨਾ ਤਾਂ ਕੁਛ ਰੱਬ ਸੁਣੀ ਜਾਂਦਾ, ਰੱਬਾ ਚੱਕ ਲਾ ਮੈਨੂੰ ਨਹੀਂ ਇਹਨਾਂ ਨੂੰ।
ਗੋਲੀ ਚੱਲ ਪਈ ਜੰਮੂ ਚ ਨੀ ਤੇਰੀ।
ਤੂੰ ਰਹੀਂ ਬਚ ਕੇ, ਨਹੀਂ ਤਾਂ ਗੋਲੀ ਵੱਜੂ ਤੇਰੇ ਚਿੱਤੜਾਂ 'ਚ।
Sorry, sorry.
ਤਾਂ ਫਿਲਹਾਲ ਅੱਜ ਲਈ ਇੰਨਾ ਹੀ ਯਾਰ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਯਾਰ ਕੋਈ ਵੀ ਬੰਦਾ ਗੁੱਸਾ ਗਾਸਾ ਨਾ ਕਰਿਆ ਕਰੋ, ਕਿਉਂਕਿ ਹਾਸੀ ਮਜ਼ਾਕ ਚੱਲਦਾ ਹੀ ਰਹਿੰਦਾ ਹੈ।